ਤੇ ਜਿਹੜੇ ਤੁਹਾਡੇ ਸ਼ੂਟ ਹੋਏ ਸੀ Diljit Dosanjh ਦੇ ਨਾਲ, ਉਹਨਾਂ ਨਾਲ ਮਿਲਣ ਦਾ ਮੌਕਾ ਮੁੱਕਾ ਮਿਲਿਆ?
ਹਾਂ ਬਿਲਕੁਲ, ਉਹ ਮੈਂ ਤੁਹਾਨੂੰ ਇੱਕ ਬੜੀ ਵਧੀਆ ਗੱਲ ਦੱਸਣ ਲੱਗਾ, ਜਿਹੜੇ ਵਿਊਅਰਸ ਸੁਣਨ ਦੇ ਉਹਨਾਂ ਦੀ ਗੱਲਬਾਤ ਉਹ ਵੀ ਹੈਰਾਨ ਹੋ ਜਾਂਦੇ ਕਿ ਮੈਂ ਮਤਲਬ ਅਸੀਂ ਨਾਸ਼ਤਾ ਨੁਸ਼ਤਾ ਕਰਕੇ ਨਾ ਅਸੀਂ ਆਏ ਤੇ ਫਿਰ ਸ਼ੂਟ ਦਾ ਸੀਗਾ, ਸ਼ੂਟ ਹੋਇਆ, ਥੋੜ੍ਹਾ ਥੋੜ੍ਹਾ ਜਿਹਾ ਸ਼ੂਟ ਹੋਇਆ, ਫਿਰ ਉਸ ਤੋਂ ਬਾਅਦ ਅਸੀਂ ਬਾਹਰ ਆ ਗਏ ਤੇ ਉਹਨਾਂ ਦੇ ਬਾਉਂਸਰ ਬੈਠੇ ਹੋਏ ਸੀਗੇ ਤੇ ਉਹਨਾਂ ਦੇ ਬਾਉਂਸਰ, ਇੱਕ ਬਾਉਂਸਰ ਨੇ ਮੈਨੂੰ ਆਵਾਜ਼ ਮਾਰ ਲਈ, ਕਹਿੰਦੇ ਗੱਲ ਸੁਣੋ। ਮੈਂ ਕਿਹਾ ਹਾਂਜੀ ਦੱਸੋ ਜੀ। ਕਹਿੰਦੇ ਲੁਧਿਆਣੇ ਤੋਂ ਆਏ ਹੋ? ਮੈਂ ਕਿਹਾ ਹਾਂਜੀ ਲੁਧਿਆਣੇ ਤੋਂ ਆਇਆ। ਕਹਿੰਦੇ ਗੋਲੇ ਵੇਚਦੇ ਹੋ? ਮੈਂ ਕਿਹਾ ਹਾਂਜੀ ਗੋਲੇ ਵੇਚਦਾ ਜੀ। ਕਹਿੰਦੇ Lucky ਨਾਮ ਹੈ? ਮੈਂ ਕਿਹਾ ਹਾਂਜੀ। ਕਹਿੰਦੇ ਤੇਰੀ ਵੀਡੀਓ ਬੜੀ ਦੇਖਦੇ ਹੁੰਦੇ ਆ, ਅੰਜਲੀ ਅੰਜਲੀ ਕਰਕੇ ਜਿਹੜੀ ਤੂੰ ਬਣਾਉਂਦਾ ਮੈਂ ਬੜੀ ਲਾਈਕ ਕਰਦੇ। ਕਹਿੰਦੇ ਭਾਜੀ ਵੀ ਬੜੀ ਦੇਖਦੇ ਆ। ਮੈਂ ਕਿਹਾ ਅੱਛਾ ਜੀ। ਕਹਿੰਦਾ ਚੱਲ ਭਾਜੀ ਨਾਲ ਮਿਲਵਾਨਾ ਤੈਨੂੰ। ਕਹਿੰਦੇ ਕੋਈ ਫੋਟੋ ਫੋਟੋ ਨਾ ਖਿੱਚੀ ਕਿ ਉਹਨਾਂ ਨੇ ਮਤਲਬ ਕੋਈ ਸਿਸਟਮ ਹੈਗਾ ਇਹਨਾਂ ਦਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਬਿਫੋਰ ਸ਼ੂਟ ਮਤਲਬ ਜਿਹੜੀ ਨਹੀਂ ਜਾ
ਹਾਂ ਬਿਲਕੁਲ, ਹਾਂ ਹਾਂ। ਤੇ ਫਿਰ ਉਹਨਾਂ ਦੇ ਕੋਲ ਲੈ ਗਏ, ਕਹਿੰਦੇ ਭਾਜੀ ਇਹੋ ਹੀ ਮੁੰਡਾ ਜਿਹੜਾ ਅੰਜਲੀ ਅੰਜਲੀ ਕਰਕੇ ਵੀਡੀਓ ਬਣਾਉਂਦਾ ਗੋਲੇ ਵਾਲਾ। ਕਹਿੰਦਾ ਉਹ ਤੂੰ ਹੈ, ਜੱਫੀ ਪਾ ਕੇ, ਮਤਲਬ ਇੱਕ ਐਡਾ ਐਡਾ ਮਤਲਬ ਕਿ ਸਟਾਰ, ਐਡਾ ਵੱਡਾ ਸਟਾਰ ਹੋ ਕੇ, ਇੰਟਰਨੈਸ਼ਨਲ ਸਟਾਰ ਹੋ ਕੇ, ਮਤਲਬ ਕਿ ਜੇ ਦੇਖੋ ਅੰਬਾਨੀ ਦੇ ਵਿਆਹ ਤੇ ਵੀ ਕਿੰਨੀ ਰੌਣਕਾਂ ਲਾਈਆਂ, ਸਾਰੀ ਦੁਨੀਆ ਨੇ ਵਾਹ ਵਾਹ ਕੀਤੀ ਹੈ, ਠੀਕ ਹੈ ਜੀ। ਉਹ ਬੰਦਾ ਮੇਰੇ ਵਰਗੇ ਬੰਦੇ ਨੂੰ ਜੱਫੀ ਪਾ ਕੇ ਮਿਲਦਾ, ਮੇਰੇ ਵਾਸਤੇ ਕਿੰਨੀ ਪ੍ਰਾਊਡ ਦੀ ਗੱਲ ਹੋਈ। ਤੇ ਜੱਫੀ ਪਾ ਕੇ ਮਿਲਿਆ ਤੇ ਕਹਿੰਦਾ ਠੀਕ ਹੈ, ਕੰਮ ਵਧੀਆ ਚੱਲ ਰਿਹਾ। ਮੈਂ ਕਿਹਾ ਹਾਂਜੀ। ਤੇ ਮੈਂ ਕਿਹਾ ਭਾਜੀ ਮੇਰੀ ਇੱਕ ਨਾ ਛੋਟੀ ਜਿਹੀ ਇੱਕ ਤਮੰਨਾ ਸੀਗੀ, ਜੇ ਤੁਸੀਂ ਪੂਰੀ ਕਰ ਦੋ ਤਾਂ। ਮੈਂ ਕਿਹਾ ਤੁਹਾਡੇ ਨਾਲ ਮੈਂ ਫੋਟੋ ਕਰਾ ਕੇ ਨਾ ਮੈਂ ਆਪਣੀ ਰੇਹੜੀ ਤੇ ਫੋਟੋ ਲਾਉਣੀ ਚਾਹੁੰਦਾ ਤੁਹਾਡੇ ਨਾਲ। ਤੇ ਕਹਿੰਦੇ ਕਹਿੰਦੇ ਯਾਰ ਦੇਖ ਇੱਥੇ ਫੋਟੋ ਨਹੀਂ ਖਿੱਚ ਸਕਦੇ, ਇੱਥੇ ਕੋਈ ਸਿਸਟਮ ਸਾਡਾ ਇਹੋ ਜਿਹਾ ਹੈਗਾ, ਤੈਨੂੰ ਦੱਸ ਵੀ ਨਹੀਂ ਸਕਦੇ, ਚੱਲ। ਲੇਕਿਨ ਹਾਂ ਇੱਕ ਮੇਰਾ ਪ੍ਰੋਮਿਸ ਹੈਗਾ, ਜਦੋਂ ਹੀ ਮੈਂ ਲੁਧਿਆਣਾ ਆਇਆ।